I'm sorry, I'm sorry. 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 I'm ਦੂਜਾ ਬਤਨੀ ਸੈਂਸਾ ਵੀ ਯੂਕੇ ਦਾ ਇੱਕ ਨਸਲਕੁਸ਼ੀ ਦਾ ਮਾਮਲਾ ਸਾਹਮਣੇ ਆਇਆ 461 ਪੁਰਤਰਾ ਦੇ ਜਿਹੜੇ ਪ੍ਰਧਾਨ ਨੇ ਉਹਨਾਂ ਨੇ ਉਹਦੇ ਪ੍ਰਧਾਨ ਮੰਤਰੀ ਨੂੰ ਗੱਦੀ ਤੇ ਕਿਹਾ ਹੈ ਲਿਖਤੀ ਸ਼ਿਕਾਇਤ ਵੀ ਕੀਤੀ ਹੈ ਔਰ ਇੱਕ ਗੁਰਸੀ ਕੁੜਕੀ ਦੇ ਬੇਬੀ ਸਾਹਮਣੇ ਆਏ ਮਾਮਲਾ ਕੀ ਕਹਿਣਾ ਚਾਹੋਗੇ ਇਹ ਇਦਾਂ ਦੀਆਂ ਘਟਨਾਵਾਂ ਨਹੀਂ ਵਾਪਰਨੀਆਂ ਚਾਹੀਦੀਆਂ ਮੈਂ ਜਿਵੇਂ ਪਹਿਲਾਂ ਵੀ ਗੱਲ ਕੀਤੀ ਵੀ ਇਹ ਇੱਕਵੀਂ ਸਦੀ ਆ ਆਪਾਂ ਜਿਸ ਸਦੀ ਦੇ ਵਿੱਚ ਰਹਿ ਰਹੇ ਆ ਇਹੋ ਜੀ ਸਦੀ ਦੇ ਵਿੱਚ ਵੀ ਜੇ ਕੋਈ ਇਹੋ ਜਿਹਾਂ ਦੁਰਘਟਨਾਵਾਂ ਜਿਹੜੀਆਂ ਕਰਾਉਂਦਾ ਵਾ ਜਾਂ ਇਹੋ ਜੇ ਮੰਦ ਭਾਵਨਾ ਦੇ ਨਾਲ ਕੋਈ ਵੱਦ ਫੈਲੀਆਂ ਕਰਦਾ ਤੇ ਇਹ ਮਾੜਾ ਇਹ ਹਰ ਸਟੇਟ ਦੀ ਸਰਕਾਰ ਹੋਵੇ ਜਾਂ ਦੇਸ਼ ਦੀ ਸਰਕਾਰ ਹੋਵੇ ਉਹਨੂੰ ਇਹ ਚਾਹੀਦਾ ਵੀ ਇਹੋ ਜਿਹੇ ਜਿਹੜੇ ਵੀ ਅਨਸਰ ਆ ਉਹ ਭਾਵੇਂ ਜੁਕੇ ਦੇ ਵਿੱਚ ਜਾਂ ਤਾਂ ਜਿੱਥੇ ਵੀ ਆ ਉਹਨਾਂ ਨੂੰ ਨੱਥ ਪਾਈ ਜਾਵੇ ਤੇ ਉਹਨਾਂ ਨੂੰ ਇੱਕ ਮਿਸਾਲੀ ਸਜ਼ਾ ਮਿਲੇ ਕਿਉਂਕਿ ਵੇਖੋ ਸਾਨੂੰ ਤੇ ਸਾਡੇ ਗੁਰੂ ਸਾਹਿਬ ਨੇ ਸਿਖਾਇਆ ਵੀ ਦੇਖ ਪਰਾਈਆਂ ਚੰਗੀਆਂ ਮਾਵਾਂ ਢੀਂਗਾ ਪਹਿਣਾ ਜਾਣੇ ਢੀਂਗਾ ਪਹਿਣਾ ਦਾ ਸਤਕਾਰ ਸਾਨੂੰ ਸਾਰਿਆਂ ਨੂੰ ਕਰਨਾ ਚਾਹੀਦਾ ਜਿਵੇਂ ਸਾਡੇ ਘਰਾਂ 'ਚ ਧੀਆ ਭੈਣਾ ਮੈਂ ਇਦਾਂ ਸਾਰਿਆਂ ਦੀਆਂ ਧੀਆ ਭੈਣਾ ਯੂਕੇ ਦੇ ਵਿੱਚ ਜਿਹੜੀ ਇੱਕ ਸਿੱਖ ਬੱਚੀ ਦੇ ਨਾਲ ਬਹੁਤ ਮੰਦਭਾਗੀ ਘਟਨਾ ਵਾਪਰੀ ਇਹਦੀ ਜਿੰਨੀ ਨੀਂਦਾ ਕੀਤੀ ਜਾਵੇ ਉਨੀ ਘਾਟਾ ਉਥੋਂ ਦੀ ਸਰਕਾਰ ਨੂੰ ਇਹ ਚਾਹੀਦਾ ਜਿਹੜੇ ਵੀ ਉਹ ਦੋਸ਼ੀ ਆ ਉਹਨਾਂ ਨੂੰ ਇਹੋ ਜੀ ਮਿਸਾਲੀ ਤੋਂ ਮਿਸਾਲੀ ਸਜ਼ਾ ਦੇਣ ਤਾਂ ਕਿ ਕੱਲ ਤੋਂ ਕੋਈ ਕਿਸੇ ਵੀ ਧੀ ਭੈਣ ਦੇ ਨਾਲ ਇਹੋ ਜੀ ਜ਼ੋਰ ਜ਼ਬਰਦਸਤੀ ਨਾ ਕਰ ਸਕੇ ਧੀਆ ਭੈਣਾ ਜਦੋਂ ਘਰ ਤੋਂ ਨਿਕਲਣ ਉਹਨਾਂ ਦੇ ਮਨ 'ਚ ਡਰ ਤੇ ਖੌਫ ਨਾ ਹੋਵੇ ਉਹਨਾਂ ਨੂੰ ਇਹ ਪਤਾ ਹੋਵੇ ਪੀ ਅਸੀਂ ਸੁਰੱਖਿਆ ਤਾਂ ਤੋਂ ਜਿਹੜੇ ਵੀ ਅੰਸਰ ਆ ਮੈਂ ਕਿੰਨਾ ਭਾਵੇਂ ਉਹ ਸਿੱਖ ਬੱਚੀ ਨਾਲ ਹੋਇਆ ਜਾਂ ਕਿਸੇ ਹੋਰ ਨਾਲ ਵੀ ਹੋਇਆ ਹੰਦੇ ਸਾਡਾ ਸਟੈਂਡ ਤਾਂ ਵੀ ਇਹੀ ਆ ਕਿ ਨਹੀਂ ਹੋਣਾ ਚਾਹੀਦਾ ਖਾਸ ਕਰਕੇ ਸਿੱਖਾ ਵਰਗੀ ਕੌਮ ਜਿਹੜੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਦੋਂ ਵੀ ਕੋਈ ਆਫਤ ਆਉਂਦੀ ਆ ਤੇ ਸੇਵਾ ਕਰਦੀ ਆ ਇਹੋ ਜੀ ਕੌਮ ਦੀ ਧੀ ਦੇ ਨਾਲ ਇਹੋ ਜੀ ਮੰਦਭਾਗੀ ਘਟਨਾ ਦਾ ਹੋਣਾ ਬਹੁਤ ਜਿਆਦਾ ਸ਼ਰਮਨਾਕ ਆ ਔਰ ਉਸ ਦੇਸ਼ ਦੇ ਵਿੱਚ ਹੋਣਾ ਜਿਸ ਦੇਸ਼ ਦੇ ਬਾਰੇ ਕਿਹਾ ਜਾਂਦਾ ਵੀ ਲੋਕਾਂ ਨੇ ਇਹ ਦਾਵਾ ਕਰਦੇ ਵੀ ਇਹਨਾਂ ਤੋਂ ਸਭਿਅਤਾ ਸਿੱਖੀ ਇਹੋ ਜੀ ਗੈਰ ਸਭਿਅਤਾ ਵਾਲੀ ਜਿਹੜੀ ਗੱਲ ਹੋਈ ਮੰਦ ਭਾਗੀ ਆ ਸਰਕਾਰ ਜੁਕੇ ਦੀ ਨੂੰ ਚਾਹੀਦਾ ਉਥੋਂ ਦੀ ਨੂੰ ਵੀ ਇਹ ਦੋਸ਼ੀ ਲੱਭ ਕੇ ਜੇ ਲੱਭੇ ਆ ਤਾਂ ਇਹਨਾਂ ਨੂੰ ਇਹੋ ਜੀ ਮਿਸਾਲੀ ਸਜ਼ਾ ਦਿੱਤੀ ਜਾਵੇ ਵੀ ਕੱਲ ਤੋਂ ਇਹੋ ਜਿਆ ਕੋਈ ਵੀ ਕਿਤੇ ਨਾਂ ਵਾਪਰੇ ਢੀਆਂ ਭੈਣਾ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ